ਫਗਵਾੜਾ ਵਿਖੇ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਵੱਲੋਂ ਵਾਰਡ ਨੰਬਰ 15 ਤੋਂ ਉਤਾਰੇ ਗਏ ਉਮੀਦਵਾਰ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ, ਪਤਨੀ ਗੁਰਜੀਤਪਾਲ ਵਾਲੀਆ ਵੱਲੋਂ ਆਪਣਾ ਮੁੱਖ ਚੋਣ ਦਫ਼ਤਰ ਖੋਲ੍ਹਿਆ ਗਿਆ, ਜਿਸ ਦਾ ਉਦਘਾਟਨ ਕੁਟੀਆ ਪ੍ਰੀਤਮ ਨਗਰ ਵਾਲੇ ਬਾਈ ਜੀ ਨੇ ਗੁਰਜੀਤਪਾਲ ਵਾਲੀਆ ਅਤੇ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੂੰ ਆਸ਼ੀਰਵਾਦ ਦੇ ਕੇ ਕੀਤਾ। ਇਸ ਦੌਰਾਨ ਉਹਨਾਂ ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਸੀਨੀਅਰ ਕਾਂਗਰਸੀ ਨੇਤਾ ਬਲਵੀਰ ਰਾਜਾ ਸੋਢੀ ਵੀ ਮੌਜੂਦ ਸਨ। ਇਸ ਦੌਰਾਨ ਬਾਈ ਜੀ ਨੇ ਗੁਰਜੀਤਪਾਲ ਵਾਲੀਆ ਤੇ ਉਹਨਾਂ ਦੀ ਪਤਨੀ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੂੰ ਜਿੱਤ ਲਈ ਆਸ਼ੀਰਵਾਦ ਦਿੱਤਾ।
गुरजीत वालिया गुरु महाराज जी के दरबार के सेवक हैं। गुरु महाराज जी की ओर से इनको बहुत बहुत आशीर्वाद पहले भी था, अब भी है और रहेगा भी। यही मेरी ख्वाहिश है कि गुरजीत वालिया जो इस मार्ग पर चले और अच्छा कार्य करते हुए सबके दिलों में समा जाए, बस यही मैं चाहती हूँ। बोल।
ਇਸ ਦੌਰਾਨ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਬਲਵੀਰ ਰਾਜਾ ਸੋਢੀ ਨੇ ਕਿਹਾ ਕਿ ਗੁਰਜੀਤਪਾਲ ਵਾਲੀਆ ਤੇ ਉਸ ਦਾ ਪਰਿਵਾਰ ਕਾਂਗਰਸ ਪਾਰਟੀ ਦੇ ਵਫਾਦਾਰ ਸਿਪਾਹੀ ਹਨ ਤੇ ਇਹਨਾਂ ਨੇ ਪਾਰਟੀ ਵਿੱਚ ਰਹਿ ਕੇ ਪਿਛਲੇ ਕਈ ਸਾਲਾਂ ਤੋਂ ਵਾਰਡ ਵਾਸੀਆਂ ਦੀ ਸੇਵਾ ਕੀਤੀ ਹੈ। ਉਹਨਾਂ ਸਮੂਹ ਵੋਟਰਾਂ ਨੂੰ ਅਪੀਲ ਕੀਤੀ ਕਿ ਉਹ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਉਣ। ਇਸ ਦੌਰਾਨ ਗੁਰਜੀਤਪਾਲ ਵਾਲੀਆ ਅਤੇ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਨੇ ਵੀ ਉਹਨਾਂ ਨੂੰ ਟਿਕਟ ਦੇਣ ਲਈ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕੀਤਾ। ਇਸ ਦੌਰਾਨ ਗੁਰਦਿਆਲ ਸਿੰਘ ਭੁੱਲਾਰਾਈ, ਬਿੱਲਾ ਪ੍ਰਭਾਕਰ, ਕਰਨ ਪ੍ਰਭਾਕਰ, ਤੇਜਿੰਦਰ ਬਾਵਾ, ਹੈਪੀ ਹੈਲਨ, ਹਰਬੰਸ ਲਾਲ, ਆਸ਼ੂ ਮਾਰਕੰਡਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਸਾਰੇ ਆਪ ਜਾਣਦੇ ਹੋ ਕਿ ਜਿੱਥੇ ਕਾਂਗਰਸ ਦੇ ਇੱਕ ਅਸੀਂ ਥੰਮ੍ਹ ਸਮਝਦੇ ਹਾਂ, ਇਹਨਾਂ ਨੇ ਬਲਾਕ ਦੇ ਵਿੱਚ ਵੀ ਕੰਮ ਕੀਤਾ ਐਜ਼ ਏ ਪ੍ਰੈਜ਼ੀਡੈਂਟ, ਫਿਰ ਪੰਜਾਬ ਦੇ ਵਿੱਚ ਕਾਂਗਰਸ ਦੇ ਵਿੱਚ ਕੰਮ ਕੀਤਾ। ਇਹਨਾਂ ਦੀਆਂ ਸੇਵਾਵਾਂ ਔਰ ਲੋਕਾਂ ਦੇ ਵਿੱਚ ਬੇਸ਼ੁਮਾਰ ਇਹਨਾਂ ਦਾ ਜਿਹੜਾ ਪਿਆਰ ਆ ਲੋਕਾਂ ਦੇ ਵਿੱਚ, ਉਹ ਦੇਖਣ ਨੂੰ ਮਿਲਦਾ। ਅੱਜ ਬਹੁਤ ਹੀ ਸਤਿਕਾਰਯੋਗ ਮੀਆਂ ਜੀ ਉਹਨਾਂ ਦਾ ਇੱਥੇ ਅੱਜ ਦਰਸ਼ਨ ਹੋਏ, ਉਹਨਾਂ ਦੇ ਆਸ਼ੀਰਵਾਦ ਨਾਲ ਆਪਾਂ ਦਫ਼ਤਰ ਸ਼ੁਰੂ ਕੀਤਾ। ਇਸ ਗੱਲ ਦੀ ਮੈਂ ਵਧਾਈ ਦਿੰਦਾ ਅਤੇ ਉਮੀਦ ਕਰਦਾ ਕਿ ਇੱਥੋਂ ਇੱਕ ਇੱਕ ਵੋਟ ਜਿਹੜੀ ਆ ਉਹ ਗੁਰਜੀਤ ਵਾਲੀਆ ਜੀ ਦੇ ਧਰਮ ਪਤਨੀ ਪਰਮਜੀਤ ਕੌਰ ਵਾਲੀਆ ਜੀ ਨੂੰ ਪਵੇ, ਤਾਂ ਜੋ ਇਹਨਾਂ ਦੀ ਸ਼ਮੂਲੀਅਤ ਕਾਂਗਰਸ ਦੀ ਕਾਰਪੋਰੇਸ਼ਨ ਜਿਹੜੀ ਬਣਨ ਜਾ ਰਹੀ ਹੈ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੋਵੇ। ਔਰ ਮੈਂ ਤੁਹਾਨੂੰ ਉਮੀਦ ਨਾਲ ਕਹਿੰਦਾ ਕਿ ਇਹਨਾਂ ਦੀ ਜਿਹੜੀਆਂ ਸੇਵਾਵਾਂ ਆ, ਇਹਨਾਂ ਦੇ ਕੀਤੇ ਕੰਮਾਂ ਨੂੰ ਤੁਸੀਂ ਜਾਣਦੇ ਹੋ ਤੇ ਲੇਕਿਨ ਕੌਂਸਲਰ ਬਣਨ ਤੋਂ ਬਾਅਦ, ਐਮਸੀ ਬਣਨ ਤੋਂ ਬਾਅਦ ਤੁਸੀਂ ਦੇਖੋਗੇ ਕਿ ਵਾਰਡ ਦੀ ਇੱਕ ਹੋਰ ਇਹ ਜਿਹੜੇ ਇਹਨਾਂ ਦੀ ਰੂਪ ਰੇਖਾ ਬਦਲ ਦੇਣਗੇ। ਤੇ
ਅੱਜ ਸਾਡੇ ਲਈ, ਸਾਰਿਆਂ ਲਈ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸ਼੍ਰੀਮਤੀ ਪਰਮਜੀਤ ਕੌਰ ਵਾਲੀਆ ਜੀ ਅੱਜ ਵਾਰਡ ਨੰਬਰ 15 ਵਿੱਚ ਜਿਨ੍ਹਾਂ ਨੇ ਆਪਣੇ ਕਾਗਜ਼ ਭਰੇ ਸਨ, ਉਹਨਾਂ ਵੱਲੋਂ ਅੱਜ ਇੱਥੇ ਆਫਿਸ ਦਾ ਉਦਘਾਟਨ ਕੀਤਾ ਗਿਆ ਔਰ ਬੜੀ ਖੁਸ਼ੀ ਵਾਲੀ ਗੱਲ ਕਿ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਹੀ ਵਾਰਡ ਦੇ ਜਿਹੜੇ ਹੈਗੇ ਆ ਵੋਟਰਸ ਇੱਥੇ ਬਹੁਤ ਹੀ ਸ਼ਰਧਾ ਦੇ ਨਾਲ ਅਤੇ ਬੜੇ ਪਿਆਰ ਨਾਲ ਪਹੁੰਚੇ, ਕਿਉਂਕਿ ਸਾਰੇ ਜਾਣਦੇ ਕਿ ਗੁਰਜੀਤ ਵਾਲੀਆ ਜੀ ਦਾ ਜਿਹੜਾ ਆਪਣੇ ਵਾਰਡ ਵਿੱਚ ਇਹ ਹਰ ਕਿਸੇ ਵੀ ਜ਼ਰੂਰਤਮੰਦ ਦਾ ਵਿਅਕਤੀ ਨੂੰ ਜ਼ਰੂਰਤ ਪਈ ਹੈ ਤਾਂ ਇਹ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਔਰ ਬੇਸ਼ੱਕ ਦੀ ਕਰੋਨਾ ਦਾ ਸਮਾਂ ਸੀਗਾ, ਕਰੋਨਾ ਦੇ ਸਮੇਂ ਵਿੱਚ ਵੀ ਇਹਨਾਂ ਵੱਲੋਂ ਬਹੁਤ ਵੱਡੀ ਸੇਵਾ ਕੀਤੀ ਗਈ ਹੈਗੀ ਹੈ। ਤਾਂ ਉਹਦਾ ਨਤੀਜਾ ਇਹ ਹੈ ਕਿ ਅੱਜ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਵੋਟਰਸ ਪਹੁੰਚੇ ਨੇ। ਮੈਂ ਸਾਰੇ ਹੀ ਵੋਟਰਸ ਦਾ ਇੱਥੇ ਆਉਣ 'ਤੇ ਧੰਨਵਾਦ ਕਰਦਾ ਅਤੇ ਨਾਲ ਹੀ ਬਲਵੀਰ ਰਾਜਾ ਸੋਢੀ ਜੀ ਅਤੇ ਬਾਈ ਜੀ ਉਹਨਾਂ ਦਾ ਆ ਕੇ, ਕਿਉਂਕਿ ਉਹਨਾਂ ਨੇ ਆਸ਼ੀਰਵਾਦ ਦਿੱਤਾ ਹੈਗਾ, ਤਾਂ ਮੈਂ ਸਾਰਿਆਂ ਵੱਲੋਂ, ਜਿੱਥੇ ਸਾਰੀ ਕਾਂਗਰਸ ਵੱਲੋਂ ਇੱਥੇ ਧੰਨਵਾਦ ਕਰਦਾ, ਨਾਲ ਹੀ ਉਮੀਦ ਕਰਦਾ ਕਿ ਸਾਰੇ ਵੋਟਰਸ ਜਿਹੜੇ ਹੈਗੇ ਨੇ ਉਹ 21 ਤਰੀਕ ਨੂੰ ਆਪਣੀ ਕੀਮਤੀ ਵੋਟ ਪਾ ਕੇ ਜਿਹੜੇ ਮੈਡਮ ਪਰਮਜੀਤ ਕੌਰ ਵਾਲੀਆ ਜੀ ਇਹਨਾਂ ਨੂੰ ਕਾਮਯਾਬ ਕਰਨਗੇ।